ਸਭ ਸਿਡਰ ਅੱਥਰ ਹੈ ਗਾਇ ਬਿਠਾ ਦਿਓ ਵਿੱਚ ਇਧਰ ਲਿਆ ਇਹਨਾਂ ਦਾ ਆਪ ਇਹ ਦੱਸ ਰਹੀ ਹੈ। ਚਾਲ ਕਰਕੇ ਕੋ ਚੱਲੇ ਆਪਣੀ ਹੈ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਛੇੜੀ ਗਈ ਹੈ ਜੁੱਧ ਨਸ਼ਿਆਂ ਵਿਰੁੱਧ। ਦੇ ਵਿੱਚ ਮੰਡਯੂਗ ਸੀਐਮ ਸਾਹਿਬ ਡੀਜੀਪੀ ਪੰਜਾਬ ਅਤੇ ਸਰ ਡੀਆਈਜੀ ਸਾਹਿਬ ਸਨ ਰਾਜ ਸਤਿੰਦਰ ਸਿੰਘ ਆਈਪੀਐਸ ਅਫਸਰ ਉਹਨਾਂ ਦੇ ਨਾਲ ਸਟੇਨ ਐਸਐਸਪੀ ਸਾਹਿਬ ਬਰਿੰਦਰ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਥਾਣਾ ਘਰੇਂਡਾ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ 1 ਕਿਲੋ ਜਿਹੜੀ ਆਇਸ ਡਰੱਗ ਆ ਉਹ ਅਸੀਂ ਬਰਾਮਦ ਕੀਤੀ ਹੈ ਔਰ ਦੋਸ਼ੀਆਂ ਕੋਲੋਂ 1 ਲੱਖ 40 ਹਜ਼ਾਰ ਡਰੱਗ ਮਨੀ ਮਿਲੀ ਹੈ ਤੇ ਅੱਗੇ ਤਫਤੀਸ਼ ਜਾਰੀ ਹੈ ਜਿਦੇ ਵਿੱਚ ਹੋਰ ਵੀ ਬਰਾਮਦਗੀ ਹੋਣ ਦੇ ਸਾਰਿਆ ਇਸੇ ਤਰ੍ਹਾਂ ਹੀ ਇੱਕ ਦੂਸਰਾ ਮਕਦਮਾ ਦਰਜ ਕੀਤਾ ਗਿਆ ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਇਹ ਜਿਹੜੇ ਛੋਟੇ ਲੈਵਲ ਤੇ ਪੈਡਲਿੰਗ ਕਰਦੇ ਸੀ ਉਹਨਾਂ ਦੇ ਖਿਲਾਫ ਵੀ ਮਕਦਮਾ ਦਰਜ ਕਰਕੇ ਉਹਨਾਂ ਕੋਲੋਂ 65 ਗ੍ਰਾਮ ਜਿਹੜੀ ਹੈਰਨ ਬਰਾਮਦ ਕੀਤੀ ਗਈ ਆ ਉਹ ਇੱਕ ਲਗ ਮਕਦਮਾ ਦਰਜ ਕੀਤਾ ਗਿਆ ਅਗਰੇ ਸ਼ਕਤੀ ਨਾਲ ਜਿਹੜਾ ਵਾ ਅਸੀਂ ਸਾਰੇ ਜਿਹੜਾ ਨਸ਼ਾ ਵੇਚਣ ਦਾ ਕੰਮ ਕਰਦੇ ਇਹਨਾਂ ਦੇ ਖਿਲਾਫ ਸ਼ਕਤੀ ਨਾਲ ਜਿਹੜਾ ਵਾ ਅਸੀਂ ਕਦਮ ਚੁੱਕ ਰਹੇ ਆ ਤੇ ਥੋੜੇ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਸਫਾਇਆ ਕਰਾਂਗੇ ਜਾਂ ਇਹ ਪੰਜਾਬ ਛੱਡ ਕੇ ਭੱਜਣਗੇ ਤੇ ਜਾਂ ਹੋਰੇ ਜੇਲ ਦੇ ਅੰਦਰ ਹੋਣਗੇ ਦੇਖੋ ਜੀ ਘਂਿੰਡਾ ਥਾਣਾ ਬਾਰਡਰ ਦੇ ਨਾਲ ਲੱਗਦਾ ਵਾ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜਾ ਵਾ ਸਮਗਲਰਾਂ ਦੀ ਹਮੇਸ਼ਾ ਤਾਂਗ ਰਹਿੰਦੀ ਆ ਵੀ ਇਥੋਂ ਡਰੋਨ ਥਰੂ ਜਾਂ ਪਾਈਪ ਕਿਸੇ ਤਰੀਕੇ ਨਾਲ ਵੀ ਸਮਗਲਿੰਗ ਕੀਤੀ ਜਾਵੇ ਜਿਹੜੀ ਪਿੱਛੇ ਜਿਹੜੀ ਸੀ ਇੱਕ ਥੀ ਫੜੀ ਗਈ ਆ ਡਰੋਨ ਰਾਈ ਜਿਹੜੀ ਸੀ ਉਹ ਸਮਗਲਰ ਕੋਲੋਂ ਵੱਲੋਂ ਜਿਹੜੀ ਸੀ ਮੰਗਵਾਈ ਗਈ ਸੀ ਜਿਹਦੇ ਵਿੱਚ ਪੰਜਾਬ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਤੇ 30 ਕਿਲੋ ਹੈਰਨ ਜਿਹੜੀ ਰਿਕਵਰ ਕੀਤੀ ਉਹਦੇ ਉਹਦਾ ਮੁੱਖ ਦੋਸ਼ੀ ਅੰਦਰ ਆ ਇਸ ਕਰਕੇ ਉਹਦੇ ਵਿੱਚ ਵੀ ਸਖੂਤਾ ਨਾਲ ਕੰਮ ਕੀਤਾ ਗਿਆ ਤੇ ਅੱਗੇ ਵੀ ਤਫਤੀਸ਼ ਚੱਲ ਰਹੀ ਪੰਜਾਬ ਪੁਲਿਸ ਇਸ ਵੇਲੇ ਸਖਤ ਬਿਲਕੁਲ ਸਖਤੀ ਨਾਲ ਕੰਮ ਕਰ ਰਹੀ ਹੈ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਕੁਰਕ ਕਰਾਈਆਂ ਜਾਣਗੀਆਂ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਜਿਹੜਾ ਵਾ ਐਕਸਟਰੈਡੀਸ਼ਨ ਕਰਕੇ ਲਿਆ ਕੇ ਉਹਨਾਂ ਨੂੰ ਸਜ਼ਾ ਜਿਹੜੀਆਂ ਉਹਨਾਂ ਦੀਆਂ ਦਵਾਈਆਂ ਜਾਣਗੇ ਇਹ ਮਤ ਸੋਚਣ ਵੀ ਅਸੀਂ ਵਿਦੇਸ਼ਾਂ ਵਿੱਚ ਬੈਠ ਕੇ ਗਲਤ ਕੰਮ ਕਰਾਂਗੇ ਤੇ ਬਚ ਜਾਵਾਂਗੇ ਇਹੋ ਜਿਹਾ ਕੁਝ ਨਹੀਂ ਹੋ ਸਕਦਾ ਇਹਨਾਂ ਨੂੰ ਅਸੀਂ ਜਿਹੜਾ ਸਖਤੀ ਨਾਲ ਜੋ ਸਰਕਾਰ ਨੇ ਕਦਮ ਚੁੱਕਿਆ ਉਹਨੂੰ ਸਖਤੀ ਨਾਲ ਲਿਜਾ ਚੁੱਕਦਾ ਸਰ ਜੋਸ਼ੀ ਫੜੇ ਨੇ ਇੰਟਰੋਗੇਸ਼ਨ ਚੱਲ ਰਹੀ ਹੈ ਤਫਤੀਸ਼ ਦੌਰਾਨ ਜੋ ਅੱਗੇ ਗੱਲਾਂ ਸਾਹਮਣੇ ਆਉਣਗੀਆਂ ਉਹਨਾਂ ਨੂੰ ਜਿਹੜਾ ਵਾ ਕਿ ਹੋਰ ਬਰਾਬਰੀ ਲਈ ਕੋਸ਼ਿਸ਼ ਕੀਤੀ ਜਾਏਗੀ